Bharat ਵਿੱਚ ਗਾਂ ਨੂੰ ਮਾਂ ਦਾ ਦਰਜਾ ਦਿੱਤਾ ਗਿਆ ਹੈ, ਪਰ ਅਕਸਰ ਅਸੀਂ ਦੇਖਦੇ ਹਾਂ ਕਿ ਜਦ ਇਹ ਗਾਵਾਂ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਹਨ ਤੇ ਲੋਕ ਉਸ ਥਾਂ ਤੋਂ ਪਾਸਾ ਵੱਟ ਕੇ ਨਿਕਲ ਜਾਂਦੇ ਹਨ। ਪਰ ਪਠਾਨਕੋਟ ਦਾ ਇੱਕ ਵਿਅਕਤੀ ਗਾਂ ਦੇ ਹਾਦਸੇ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਸਨੇ ਇੱਕ ਗਊਸ਼ਾਲਾ ਦਾ ਨਿਰਮਾਣ ਕੀਤਾ, ਜਿੱਥੇ ਇਹਨਾਂ ਹਾਦਸਿਆਂ ਵਿੱਚ ਪੀੜਿਤ ਪਸ਼ੂਆਂ ਦੇ ਮੁਫਤ ਇਲਾਜ ਕੀਤੇ ਜਾਂਦੇ ਹਨ।
ਮਨ ਦੇ ਵਿੱਚ ਵਿਚਾਰ ਇਸ ਤਰ੍ਹਾਂ ਆਇਆ ਵੀ ਸੜਕ ਦੇ ਕੰਢੇ ਦੇ ਉੱਤੇ ਕੋਈ ਐਕਸੀਡੈਂਟ ਹੋ ਜਾਂਦਾ ਸੀ ਤੇ ਇੱਕ ਦੋ ਵਾਰੀ ਵੇਖਿਆ ਕੋਈ ਗਾਈ ਦਾ ਐਕਸੀਡੈਂਟ ਹੋਇਆ ਦਾ, ਉਹ ਭੁੱਖ ਨਾਲ ਪਿਆਸ ਨਾਲ ਤੜਪ ਤੜਪ ਕੇ ਦੂਜੇ ਚੌਥੇ ਦਿਨ ਮਰ ਜਾਂਦੀ। ਤੇ ਮਨ 'ਚ ਆਇਆ ਵੀ ਇਹ ਵੀ ਜੀਵਾਂ ਦੀ ਰੱਖਿਆ ਹੋਣੀ ਚਾਹੀਦੀ ਹੈ। ਉਹਦੇ ਮਨ ਦੇ ਵਿੱਚ ਆਉਣ ਦੇ ਬਾਵਜੂਦ ਕੋਈ ਜਗ੍ਹਾ ਨਹੀਂ ਲੱਭੀ, ਇੱਥੇ ਹੀ ਸ਼ਮਸ਼ਾਨ ਘਾਟ ਦੇ ਅੰਦਰ ਪਹਿਲੇ ਇੱਕ ਗਾਈ ਲਿਆਂਦੀ, ਫਿਰ ਦੋ ਲਿਆਂਦੀਆਂ, ਫਿਰ ਹੁਣ ਕਾਫੀ ਅੱਜ ਤੱਕ ਲਿਆ ਚੁੱਕੇ ਹਾਂ, ਮੇਰਾ ਖਿਆਲ ਸੋਲਾਂ ਸਤਾਰਾਂ ਸੌ ਲਿਆ ਚੁੱਕੇ ਹਾਂ। ਕੁਛ ਠੀਕ ਕਰਕੇ ਛੱਡ ਵੀ ਦਿੱਤੀਆਂ, ਕੁਛ ਵਿੱਚ ਮਰ ਵੀ ਜਾਂਦੀਆਂ। ਇੱਕ ਛੋਟਾ ਜਿਹਾ ਗਰੁੱਪ ਬਣਾਇਆ ਦਾ, ਗਰੁੱਪ ਦੇ ਵਿੱਚ ਤੇ ਢਾਈ ਸੌ ਤੋਂ ਵੱਧ ਬੰਦਾ, ਲੇਕਿਨ ਸੱਠ ਤੋਂ ਪੈਂਹਠ ਬੰਦੇ, ਕੋਈ ਦੋ ਸੌ ਦਿੰਦਾ, ਕੋਈ ਤਿੰਨ ਸੌ ਦਿੰਦਾ, ਕੋਈ ਪੰਜ ਸੌ ਦਿੰਦਾ, ਕੋਈ ਹਜ਼ਾਰ ਦਿੰਦਾ, ਤੇ ਉਹਦੇ ਨਾਲ ਔਖਾ ਸੌਖਾ ਚਲਾਈਦਾ। ਖਾਸ ਕਰਕੇ ਸਾਡੇ ਕੋਲ ਐਕਸੀਡੈਂਟ ਆਉਂਦੇ ਆ, ਜਿਸ ਤਰ੍ਹਾਂ ਚੂਲਾ ਟੁੱਟ ਗਿਆ, ਲੱਤ ਟੁੱਟ ਗਈ, ਬਾਕੀ ਕਿਸੇ ਦੇ ਪੈਰ 'ਚ ਕੀੜੇ ਪਏ ਹੁੰਦੇ ਆ, ਕਿਸੇ ਦੇ ਕੁਛ ਹੁੰਦਾ, ਜੋ ਵੀ ਹੁੰਦਾ ਫੋਨ ਆਉਂਦਾ ਜਾਂ ਆਪੇ ਕਿਸੇ ਸਾਡੇ ਸੱਜਣ ਨੂੰ ਮਿਲਦਾ ਤੇ ਦੇਖਦਾ ਤੇ ਲੈ ਆਈਦਾ ਜਾ ਕੇ। ਕੋਈ ਸਹਿਯੋਗ ਨਹੀਂ ਕਰਦਾ ਜੀ। ਲੋਕੀ ਫੋਨ ਕਰਕੇ ਇੱਥੋਂ ਫੋਨ ਕਰਦੇ ਆ, ਭਾਈ ਸਾਹਿਬ ਇਹ ਕੰਮ ਹੋ ਗਿਆ। ਜਦੋਂ ਇੱਥੇ ਕਈ ਵਾਰੀ ਅਸੀਂ ਪਹੁੰਚਦੇ ਹਾਂ ਤਾਂ ਉੱਥੇ ਗਾਈ ਵੀ ਨਹੀਂ ਹੁੰਦੀ ਤੇ ਨਾ ਹੀ ਬੰਦਾ ਹੁੰਦਾ ਕੋਈ, ਤੇ ਉਹਨੂੰ ਪੁੱਛਿਆ ਅਸੀਂ ਦੇਖਿਆ ਸੀ ਇੱਥੇ ਪਈ ਦੀ। ਕਾਫੀ ਵਾਰੀ ਸਾਡਾ ਨਵੇਂ ਸਾਲ ਵਾਲੇ ਦਿਨ ਪਹਿਲੇ ਦਿਨ ਹੀ ਇਹ ਕੰਮ ਹੋਇਆ। ਅਸੀਂ ਸਵੇਰੇ ਅੱਠ ਵਜੇ ਦੇ ਹੀ ਫੋਨ ਆਇਆ ਗੰਦੇ ਬੰਦੇ ਦਾ ਜੀ, ਇਸ ਤਰ੍ਹਾਂ ਇਸ ਤਰ੍ਹਾਂ ਉੱਥੇ ਕੋਈ ਗਾਈ ਹੈ। ਤੇ ਅਸੀਂ ਤੇ ਚਾਰ ਮੁੰਡੇ ਤਿਆਰ ਕੀਤੇ, ਇੱਕ ਆਟੋ ਤਿਆਰ ਕੀਤਾ, ਪੰਦਰਾਂ ਸੌ ਰੁਪਏ ਖਰਚਾ ਆਇਆ, ਅੱਗੇ ਗਾਈ ਨਹੀਂ ਮਿਲੀ। ਮਤਲਬ ਲੋਕੀ ਮਾਸਾ ਵੀ ਇੰਟਰਸਟ ਨਹੀਂ ਲੈਂਦੇ। ਲੋਕਾਂ ਨੂੰ ਕਹਿਣਾ ਚਾਹੁੰਦਾ ਹਰ ਆਦਮੀ ਨੂੰ ਪਸ਼ੂ ਪਕਸ਼ੀਆਂ ਦੀ ਸੇਵਾ ਕਰਨੀ ਚਾਹੀਦੀ ਹੈ। ਇੱਕ ਵਾਰੀ ਇੱਥੇ ਆਉਣ ਜ਼ਰੂਰ, ਆ ਕੇ ਦੇਖਣ ਕੀ ਹੋ ਰਿਹਾ। ਮਨ ਦੇ ਵਿੱਚ ਖਾਹਿਸ਼ ਆ ਵੀ ਬਹੁਤ ਵੱਡੀ ਗਊਸ਼ਾਲਾ ਬਣਾਉਣੀ ਹੈ, ਜਿਹਦੇ ਵਿੱਚ ਐਕਸੀਡੈਂਟ ਗਈਆਂ ਦਾ ਸੁਪਨਾ ਰੱਖਿਆ ਦਾ। ਅੱਗੋਂ ਦੇਖੋ ਪਰਮਾਤਮਾ ਜੋ ਕਰਦਾ। ਜਾਂ ਕੋਈ ਪਠਾਨਕੋਟ 'ਚ ਇੰਨੀਆਂ ਗਊਸ਼ਾਲਾ, ਇੱਕ ਗਊਸ਼ਾਲਾ ਬੰਦ ਕਰਕੇ ਕੰਮ ਸ਼ੁਰੂ ਕੀਤਾ ਜਾਏ, ਕਿਉਂਕਿ ਦੁੱਧ ਪੀਣ ਵਾਸਤੇ ਗਾਈਆਂ ਦਾ ਇਸਤੇਮਾਲ ਗਊਸ਼ਾਲਾ 'ਚ ਨਹੀਂ ਹੋਣਾ ਚਾਹੀਦਾ। ਅਸੂਲਨ ਇਹ ਹੋਣਾ ਚਾਹੀਦਾ ਵੀ ਉੱਥੇ ਜਿਹੜੀਆਂ ਬਿਮਾਰ ਹੈ, ਬੇਸਹਾਰਾ ਹੈ, ਬਜ਼ੁਰਗ ਹੈ, ਉਹਨਾਂ ਨੂੰ ਰੱਖਿਆ ਜਾਣਾ ਚਾਹੀਦਾ। ਸੇਵਾ ਕਰਨ ਦਾ ਮਜ਼ਾ ਹੀ ਤਾਂ।
अगर कोई किसी का टांग टूट गया हो तो हम उसका प्लास्टर लगाते हैं, मतलब कि तीन ए, मत, तीस दिन बाद फिर एक प्लास्टर लगाते थे, मतलब लगातार पंद्रह दिन ऐसे करते चेंज करते, कभी बारह दिन बाद चेंज कर देते, कभी दस दिन बाद चेंज करते हैं, तीन चार बार प्लास्टर लगाते हैं और जहाँ से जहाँ तक हो सके हम उसकी टांग जोड़ने की कोशिश करते हैं, ना कि काटने की। और बाकी जितने से हो सके हम अपने उसकी टांग जोड़ते हैं और कई बारी कितने कितने मतलब कि जानवर की टांग जुड़ चुकी है।
ਤਾਂ ਤੁਸੀਂ ਦੇਖਿਆ ਕਿਵੇਂ ਇਸ ਗਊਸ਼ਾਲਾ ਦੇ ਵਿੱਚ ਪਸ਼ੂਆਂ ਦਾ ਜਿਹੜਾ ਨਿਸ਼ੁਲਕ ਇਲਾਜ ਕੀਤਾ ਜਾਂਦਾ ਹੈ, ਪਰ ਲੋੜ ਹੈ ਪ੍ਰਸ਼ਾਸਨ ਨੂੰ ਵੀ ਇਸ ਵੱਲ ਧਿਆਨ ਦੇਣ ਦੀ ਤਾਂ ਜੋ ਇਹਨਾਂ ਪਸ਼ੂਆਂ ਨੂੰ ਬਿਹਤਰ ਇਲਾਜ ਮਿਲ ਸਕੇ। ਪਠਾਨਕੋਟ ਤੋਂ ਜਤਿਨ ਸ਼ਰਮਾ, News18 Punjab.